ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਹਾਂ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਅਸੀਂ ਪਹੁੰਚੇ ਹਾਂ ਸੋਨੂ ਵੀਰ ਜੀ ਦੇ ਕੋਲ। ਅੱਜ ਦੂਜੀ ਵੀਡੀਓ ਬਣਨ ਲੱਗੀ ਆ ਫੇਰ। ਸੋਨੂ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਮੇਰੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਪਰਿਵਾਰ?
ਗਲਤੀ ਹੋ ਗਈ, ਭੁੱਲ ਚੁੱਕ ਹੋ ਗਈ ਮਾਫ।
ਠੀਕ ਹੈ, ਠੀਕ ਹੈ।
ਮੇਰੇ ਭਰਾ ਸਾਰੀਆਂ, ਜਿੰਨੇ ਵਪਾਰੀ ਭਰਾ ਸਾਰੇ ਆਪਣੇ ਭਰਾ ਹੀ ਆ।
ਠੀਕ ਹੈ, ਸੋਨੂ ਵੀਰ, ਵਿਕ ਗਿਆ ਮਾਲ?
ਮਾਲ ਵਿਕ ਗਿਆ ਜੀ।
ਵੱਡੀ ਝੋਟੀ ਦਾ ਦੱਸੋ।
ਉਹਦੇ ਪਹਿਲੇ ਫੋਨ ਤੇ ਵਿਕੀ ਜੀ।
ਅੱਛਾ, ਪਹਿਲੇ ਫੋਨ ਤੇ ਹੀ?
ਹਾਂ।
ਠੀਕ ਹੈ।
ਸਵੇਰੇ ਮੇਰਾ ਵੀਰ ਇੱਥੇ ਆਇਆ ਹਵੇਲੀ।
ਅੱਛਾ।
ਆਵੇ ਧੂੰਆਂ ਲਾਇਆ।
ਅੱਛਾ।
ਉਦੋਂ ਜਦੋਂ ਆਪਾਂ ਅੱਗ, ਉਦੋਂ ਜਦੋਂ ਤੁਹਾਡੀ
ਆ 7 ਵਜੇ ਵੀਡੀਓ ਸਾਡੀ 7:15 ਵੇਖੀ।
ਤੇ ਮੁੜ ਕੇ ਉਹ ਸੌਦਾ ਸੌਦਾ ਹੋ ਗਿਆ ਮੁੜ ਕੇ।
7:15 ਵਜੇ ਵਿਕੀ ਹੈ ਨਾ। ਤੇ ਸੋਨੂ ਵੀਰ ਜੀ, ਇਹ ਕਿੱਥੋਂ ਪੀਸ ਲੈਣ ਤਾ ਜੀ?
ਇਹ ਹੁਣੇ ਲੈਂਦਾ ਵੀਰੇ, ਲੱਤ ਨੂੰ ਚਮੇ ਗੱਡੀ ਛੱਡਦੀ ਨਹੀਂ।
ਨਹੀਂ, ਹੁਣੇ ਹੀ ਲੱਥੀ ਆ ਤੇ।
10 ਤੋਂ ਬਾਹਰ ਪਈ ਦੁੱਧ ਆ।
ਅੱਛਾ।
ਕੰਡੇ ਵਾਲਾ।
ਅੱਛਾ।
ਮੈਂ ਕੋਈ ਕਿਲੋ ਅੱਧਾ ਕਿਲੋ ਉੱਥੇ ਚੋਇਆ ਵੀ ਹੈਗਾ ਜੀ ਹੁਣ।
ਚੋਈ ਵੀ ਹੈ।
ਤੇ 4 ਮਹੀਨੇ ਦੀ ਆਪਾਂ ਚੈੱਕ ਪਾਸ, ਆਪਾਂ ਚੌਂ ਦੀ ਤੋਂ ਬਾਹਰ ਆਂਦੇ, ਪਰ ਆਪਾਂ ਚੈੱਕ ਕਰਾ ਲਾਂਗੇ ਡਾਕਟਰ।
ਚਲੋ ਕਰੋ ਡਾਕਟਰ ਸਾਹਿਬ, ਆਓ ਆ ਲਾਈਵ ਆ। ਡਾਕਟਰ ਸਾਹਿਬ ਆਪਣੇ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਡਾਕਟਰ ਸੋਨੂ ਹੈ।
ਸੋਨੂ?
ਹਾਂਜੀ, ਹਾਂਜੀ।
ਜਿਹੜਾ ਆ ਸ਼ਹਿਰ ਆਪਣਾ ਇਹੋ ਹੀ?
ਨਹੀਂ, ਨਹੀਂ, ਆਹ ਮੇਰਾ ਸ਼ਹਿਰ ਰਾਏ ਪਿੰਡ ਆ।
ਪਿੰਡ ਕਿਹੜਾ ਜੀ?
ਕੋਟਲੀ ਕੋਕਾ।
ਕੋਟਲੀ ਕੋਕਾ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਤੇ ਆਹ ਡਾਕਟਰ ਸਾਹਿਬ ਦਾ ਬੈਗ ਜੇ ਕੋਈ ਵੀਰ ਕਹੇ ਨਾ ਉਦਾਂ ਹੀ ਆ। ਤੇ ਚਲੋ ਡਾਕਟਰ ਸਾਹਿਬ, ਲਾਈਵ ਆਪਾਂ ਲੱਗੇ ਆ। ਮੈਂ ਵਿਖਾਤਾ ਵੀਰ ਜੀ।
ਨਹੀਂ, ਮੈਂ ਕਹੀ ਆ ਵੀਰ ਕਈ ਕਹਿੰਦੇ, ਭਾਜੀ ਉਦਾਂ ਹੀ ਚੈੱਕ ਚੁੱਕ ਕਰਾਈ ਜਾਂਦੇ ਲੱਗ ਰਿਹਾ।
ਨਹੀਂ, ਨਹੀਂ, ਕੋਈ ਗੱਲ ਨਹੀਂ। ਵੇਖੋ, ਵੀਰ ਨੇ ਬੋਰਡ ਬੜੇ ਬੜੇ ਟੌਪ ਦੇ ਲਾਏ ਆ।
ਚਲੋ, ਆਓ। ਤੇ ਮਾਰੋ ਯਾਰ।
ਲਓ ਵੀਰ ਜੀ।
ਮੈਂ ਆਪਾਂ ਲਾਈ ਆ, ਚੈੱਕ ਕਰਾ ਕੇ ਫੇਰ ਹੀ ਵੀਡੀਓ ਪਾਉਣੀ ਆ।
ਵੀਰ ਜੀ, ਆਹ ਬਹੁਤ ਵਧੀਆ ਗੱਲ ਜੀ।
ਅਸੀਂ ਗਲਤ ਨਹੀਂ ਕੰਮ ਕਰਨਾ।
ਗਲਤ ਨਹੀਂ ਆਪਾਂ ਕਰਨਾ, ਜੋ ਮਰਜ਼ੀ।
ਆਪਾਂ ਆਨਲਾਈਨ ਚੈੱਕ ਕਰਾਵਾਂਗੇ।
ਬਿਲਕੁਲ, ਬਿਲਕੁਲ।
ਮੁੜ ਕੇ ਨਾ ਕਈ ਵੀਰ ਭਰਾ ਕਹਿੰਦੇ ਆ, ਲੈ ਭਾਜੀ ਇਹ ਉਹ ਹੈ ਜੀ।
ਬਿਲਕੁਲ, ਬਿਲਕੁਲ ਭਾਜੀ।
ਡਾਕਟਰ ਸਾਹਿਬ, ਇਹ ਪ੍ਰੋਪਰ ਆਪਾਂ ਚੈੱਕ ਕਰਨੀ ਆ। ਇਹ ਪਰੇ ਨੂੰ ਕਰ ਲਈਏ ਮਾੜੀ ਜਿਹੀ।
ਕਰ ਲਓ, ਕਰ ਲਓ। ਲਓ ਵੀਰ ਜੀ, ਹੁਣੇ ਪਤਾ ਲੱਗ ਜਾਣਾ, ਲਾਈਵ ਚੈੱਕ ਕਰਾਤੀ ਆਪਾਂ। ਤੇ
ਡਾਕਟਰ ਸਾਹਿਬ, ਪ੍ਰੋਪਰ ਆ ਕਰਿਓ।
ਹਾਂਜੀ, ਹਾਂਜੀ ਵੀਰ ਜੀ, ਪ੍ਰੋਪਰ ਆ, ਕੋਈ 4 ਮਹੀਨੇ 10 ਕੁ ਦਿਨ ਘੱਟ ਜੇ।
10 ਦਿਨ ਘੱਟ।
ਪ੍ਰੋਪਰ ਹੈਗੀ ਨਾ?
ਹਾਂ, 3.5 ਤੋਂ ਪਲੱਸ ਹੀ ਹੈ।
ਮਾਲੇ 3.75 ਦੀ।
ਫੇਰ ਵੇਖ ਲਓ ਕਰ ਬਾਹਰ।
ਨਹੀਂ, ਨਹੀਂ, ਵੇਖ ਲਈ ਆ, ਬਹੁਤੀ ਨਾ ਬਾਂਹ ਵੀਰ ਜੀ ਪਾਓ, ਜਦੋਂ ਡਾਕਟਰ ਸਾਹਿਬ ਨੇ ਦੱਸਤਾ ਏ, ਮੰਨ ਲਓ ਉਹਨਾਂ ਤੁਹਾਨੂੰ ਘਰ ਨਾਲ ਚੌਂ ਦੀ ਦੱਸੀ।
ਚੌਂ ਦੀ ਦੱਸੀ।
ਭਾਜੀ, ਦਿਨ ਨਹੀਂ ਡਾਕਟਰ ਸਾਹਿਬ ਪੂਰੇ ਵਿਚਾਰੇ ਦੱਸ ਸਕਦੇ, ਚਲੋ 10-15 ਦਿਨਾਂ ਵੱਧ ਘੱਟ ਹੋ ਸਕਦਾ। ਲਓ ਵੀਰ ਜੀ, ਮੈਂਹ ਨਿਕਲੀ ਜੇ ਸੂਣ ਵਾਲੀ, ਟੀਕਾ ਲੱਗੇ ਜੇ ਸਾਡੇ ਡਾਕਟਰ ਸਾਹਿਬ ਲਾਉਣ।
ਉਹ ਵੀ ਡਾਕਟਰ ਸਾਹਿਬ ਵੇਖ ਲਓ।
ਤੇ ਇੱਕ ਹੋਰ ਝੋਟੀ ਲੱਗੇ ਜੇ ਆਪਾਂ
ਫੇਰ ਹੀ ਮੁੱਲ ਮੁੱਲ ਦੱਸਦੇ ਆ।
ਫੇਰ ਹੀ ਕਰਦੇ ਆ ਗੱਲਬਾਤ। ਇਹ ਵੀ ਲੱਗੇ ਆ। ਲਓ ਭਾਜੀ, ਇਹ ਵੀ ਕਰੋ ਚੈੱਕ, ਜੋੜਾ ਹੀ ਲੱਗੇ ਆ ਜੀ ਚੈੱਕ ਕਰਾਉਣ ਅੱਜ।
ਹਟ,
ਕੱਸ ਲਓ, ਕੱਸ ਲਓ, ਕੱਸ ਲਓ, ਕੱਸ ਲਓ।
ਇਹ ਚਲੋ।
ਲਓ ਜੀ ਭਾਜੀ।
ਚੱਲ, ਚੱਲ, ਚੱਲ। ਲੈ, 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 ਲੈ। ਚੱਲ, ਚੱਲ, ਪਾ ਦੇ ਬਾਹਰ ਕਰਾ।
ਨਹੀਂ, ਕੋਈ ਨਹੀਂ, ਪਾ ਦੇ, ਡਰਦੀ ਆ ਨਾ ਥੋੜੀ ਜੀ। ਲਓ ਜੀ।
ਲਾਈਵ ਚੈੱਕ ਕਰਾਉਂਦਾ ਵੀਰ ਸੋਨੂੰ, ਕਿਸੇ ਵੀਰ ਨੂੰ ਸ਼ੱਕ ਨਾ ਕੋਈ ਰਹਿ ਜੇ।
ਨਹੀਂ ਵੀਰ ਜੀ, ਮੁੜ ਕੇ ਲਾਂਭਾ ਕਿਸੇ ਮਾੜਾ ਜਿਹਾ ਲੈਣਾ, ਮਾੜੀ ਗੱਲ ਆ।
ਬਹੁਤ ਹੀ ਵਧੀਆ ਗੱਲ ਵੀਰ ਜੀ। ਤੇ ਬਾਕੀ ਵੀਰ ਦੀ ਇੱਕ ਸਿਫਤ ਆ, ਜਿਹੜਾ ਲਾਈਵ ਚੈੱਕ ਕਰਾਉਣਾ, ਜੇ ਦੂੰ ਦੀ ਆ ਤੇ ਦੂੰ ਦੀ ਦੱਸੂਗਾ।
ਬਸ।
ਇਹ ਨਹੀਂ ਆ ਵੀ ਮੰਨ ਲਓ ਦੂੰ ਦੀ ਆ ਤੇ ਆਪਾਂ ਚੌਂ ਦੀ ਦੱਸਾਂਗੇ, ਇਹ ਕੰਮ ਨਹੀਂ ਆ, ਕਿਉਂਕਿ ਮੌਕੇ ਤੇ ਡਾਕਟਰ ਸਾਹਿਬ ਲਾਈਵ ਹੀ ਡੇ ਚੈੱਕ ਕਰਨ ਤੇ ਜਿੰਨੇ ਚਿਰ ਦੀ ਉਹ ਦੱਸੀ ਆ।
ਵੀਰ ਜੀ, ਸ਼ੱਕ ਜੀ।
ਹਾਂਜੀ।
ਸ਼ੱਕ ਜੀ।
40 ਕੁ ਦਿਨ ਮੈਨੂੰ ਦੱਸੇ ਇਹਨਾਂ ਨੇ।
ਹਾਂ, ਸ਼ੱਕ ਜੀ।
ਲਓ ਭਾਜੀ, ਇਹ ਸ਼ੱਕ ਚ ਨਿਕਲੀ ਜੀ ਝੋਟੀ।
ਪ੍ਰੋਪਰ ਨਹੀਂ ਚੈੱਕ ਪਾਸ।
ਪ੍ਰੋਪਰ ਨਹੀਂ ਹੋਈ ਵੀਰ ਜੀ।
ਕਿੰਨੇ ਚਿਰ ਬਾਅਦ ਹੋ ਜੂਗੀ?
ਵੀਰ ਜੀ, ਇਹ 20 ਦਿਨ ਰੁਕੇ।
20 ਦਿਨ। ਟੀਕਾ ਲਾਉਣਾ ਪੈਣਾ ਠੰਡਾ।
ਹਾਂਜੀ।
ਲਾ ਦਿਓ ਭਾਜੀ। ਲਓ ਵੀਰ ਜੀ, ਜਿਹੜੀ ਸ਼ੱਕ 'ਚ ਆ, ਉਹ ਭਾਜੀ ਨੇ ਸ਼ੱਕ 'ਚ ਦੱਸਤੀ ਆ, ਤੇ ਜਿਹੜੀ ਮੰਨ ਲਓ ਸੂਣ ਵਾਲੀ ਆ, ਉਸ ਟੀਕਾ ਲਵਾਓ, ਟੀਕਾ ਲਵਾਓ।
ਸ਼ੱਕ ਹੈਗੀ ਨਾ ਤਾਂ।
ਇਹ ਚੀਜ਼ ਦਾ ਬੜਾ ਵਾਧਾ ਏ, ਕਿਸੇ ਦੇ ਦਿਲ 'ਚ ਮੰਨ ਲਾ ਕੋਈ ਰਹਿ ਨਹੀਂ ਜਾਂਦਾ। ਤੇ ਸੋਨੂੰ ਵੀਰ ਜੀ, ਅੱਜ ਦੀ ਤਰੀਕ ਵੀ ਦੱਸ ਦਿਓ।
ਤਰੀਕ ਅੱਜ ਹੋ ਗਈ ਜੀ ਮੈਂ ਖਿਆਲ 27 ਤਰੀਕ।
27। 27 ਤਰੀਕ ਜੇ, ਟਾਈਮ ਕਿੰਨਾ ਹੋਇਆ ਇਹ ਵੇਖੋ।
ਟਾਈਮ
ਟਾਈਮ ਲਾਈ।
27 ਤਰੀਕ ਜੇ।
ਕਿੰਨਾ ਟਾਈਮ ਵੇਖੋ, ਡਾਕਟਰ ਦੇ ਫੋਨ ਤੇ।
27 ਜਨਵਰੀ ਆ ਵੇਖਿਓ ਭਾਜੀ, ਟਾਈਮ ਹੋ ਗਿਆ ਜੇ 1:30 ਵੱਜ ਗਿਆ, 27 ਜਨਵਰੀ ਤੇ 2026, 1:30 ਵਜੇ ਚੈੱਕ ਕਰਾ ਕੇ।
1:30 ਵਜੇ।
ਤੇ ਲਓ ਜੀ, ਟੀਕਾ ਠੰਡਾ ਲੱਗ ਗਿਆ ਜੇ ਝੋਟੀ ਨੂੰ। ਹੋਰ ਡਾਕਟਰ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਵੀਰ ਜੀ, ਤੁਸੀਂ?
ਕੁਛ ਕਹਿਣਾ ਚਾਹੁੰਦੇ ਜੇ ਤੁਸੀਂ ਮੇਰੇ ਵੀਰ?
ਬਸ ਵੀਰ ਜੀ, ਸੋਨੂੰ ਵੀਰ ਨੇ ਕਹਿਤਾ ਨਹੀਂ ਬਹੁਤ ਆ।
ਠੀਕ ਹੈ ਵੀਰ ਜੀ, ਠੀਕ ਆ। ਇਹ ਆਪਣੇ ਵੀਰ ਜੀ ਆ ਡਾਕਟਰ ਸੋਨੂ, ਤੇ ਕਿਸੇ ਭੈਣ ਭਰਾ ਨੂੰ ਲੋੜ ਹੋਵੇ, ਇਹਨਾਂ ਦਾ ਨੰਬਰ ਲੈ ਸਕਦੇ ਸੋਨੂ ਵੀਰ ਕੋਲ।
ਆਹ ਵੇਖੋ।
ਹਾਂਜੀ।
ਵੇਖੋ।
ਤੇ ਸੋਨੂ ਵੀਰ ਜੀ, ਹੁਣ ਇਹਦੇ ਬਾਰੇ ਕਰੀਏ ਗੱਲਬਾਤ।
ਦੇਖੋ ਵੀਰ ਜੀ, ਦੁੱਧ ਘਰ ਵਾਲੇ ਦੇ 11 ਕਿਲੋ, 11.5। ਅੱਛਾ। ਪਰ ਆਪਾਂ 10 ਕਿਲੋ ਕਹਿ ਕੇ ਦੇਣੀ।
10 ਕਿਲੋ।
9 ਹੀ ਕਹਿ ਕੇ ਦਵਾਂਗੇ ਭਾਜੀ।
ਖੋਲੋ ਫਿਰ ਵੀਰ ਜੀ।
ਸਹੀ ਗੱਲ ਹੈ ਨਾ?
ਸਹੀ ਆ।
ਆਪਾਂ 10 ਬਾਹ ਨੂੰ ਪਈ ਆ, ਘਰ ਸਕਦੀ ਆ।
ਬਿਲਕੁਲ, ਬਿਲਕੁਲ।
ਸਹੀ ਦੀ ਗਲਤ ਗੱਲ ਆ?
ਸੋਨੂ ਵੀਰ ਜੀ, ਰਿਕਾਰਡ ਕਿੰਨਾ ਇਹਦਾ?
ਇਹਦਾ ਭਾਜੀ ਸੱਜਰ ਦਾ ਜਿੱਦਾਂ ਮੰਨ ਲਓ 4 ਮਹੀਨੇ ਚੈੱਕ ਪਾਸ ਹੋ ਗਈ ਆ। ਹਾਂ। ਠੀਕ ਹੈ ਨਾ? ਸੱਜਰ ਨੇ 17 ਕਿਲੋ ਚਵਾਇਆ ਜੀ।
ਵੀਰ ਜੀ, ਬਿਲਕੁਲ, ਇਹ 'ਚ ਤੇ ਕੋਈ ਕਮੀ ਵਾਲੀ ਗੱਲ ਨਹੀਂ ਆ। ਵੱਡੀ ਮੈਂਹ ਆ, ਪੂਰੀ ਵੱਡੀ, ਹਜੇ ਗੱਡੀ 'ਚੋਂ ਲਾਈ ਸੀ ਸੋਨੂ ਵੀਰ ਨੇ ਤੇ ਸਾਡੇ ਸਾਹਮਣੇ ਹੀ ਲੱਥੀ ਐ, ਇਹ 'ਚ ਕੋਈ ਗੱਲ ਨਹੀਂ ਆ।
ਸਵੇਰੇ ਵੀਡੀਓ ਪਈ ਹੈ ਕੋਈ ਡੰਗਰਾਂ।
ਹਾਂ, ਸਵੇਰੇ ਪਈ ਆ ਵੀਡੀਓ, 7 ਵਜੇ ਆਪਾਂ ਵੀਡੀਓ ਪਾਈ।
ਕਰਾਤੀ ਏ।
ਚੈੱਕ ਉਹ ਹੋ ਗਈ ਆ, ਹੁਣ ਨਹੀਂ ਦੱਸਣ ਦੀ ਲੋੜ, ਸਾਰਾ ਕੁਝ ਵੀਰਾਂ ਨੇ ਵੇਖ ਲਿਆ ਏ। ਤੇ ਚਲੋ।
ਦੇਖੋ। ਜੇ ਕਿਸੇ ਨੂੰ ਦੱਸੀਏ ਤਾਂ ਫੇਰ ਹੀ ਕਹਿਣਾ ਸੁਣਨ ਚ ਤਾਂ ਆਖਣਾ ਬਸ ਸੱਜਰ ਆ।
ਮੈਂ ਵੀ ਭਰਾਵਾ ਸੱਜਰ ਹੀ ਸਮਝੀ ਜੋ ਲਿਆਂਦੀ ਨਾ, ਮੈਂ ਸੱਜਰ ਵੀਰ ਸੋਨੂ ਨੇ ਲਿਆਂਦੀ ਆ।
ਆਉਂਦੀ ਨਹੀਂ ਪਹਿਲਾਂ ਵੇਖ ਮੋੜਦੀ।
ਨਹੀਂ, ਕੋਈ ਕਮੀ ਨਹੀਂ ਵੀਰ ਜੀ। 17-18 ਕਿਲੋ ਵਾਲੀ ਝੋਟੀ ਆ, ਲਾਈਵ ਚੈੱਕ ਕਰਾਤੀ ਆ ਤੇ 10 ਕਿਲੋ ਦੁੱਧ ਆ, ਸੱਜਰਾਂ ਜਣਾ ਹੁਣ ਵੀ ਦੁੱਧ ਆ।
ਇਹ ਆਈ ਸ਼ਹਿਰੋਂ ਡੇਅਰੀ ਚੋਂ।
ਡੇਅਰੀ ਚੋਂ ਆਈ।
ਵੀਰਾਂ ਨੇ ਉੱਥੇ ਡੇਅਰੀ ਤੇ ਥੋੜਾ ਜਗ੍ਹਾ ਸੀ ਕਿਤੇ। ਅੱਛਾ। ਉਹਨਾਂ ਵੇਚ ਕੇ ਤੇ ਖੁੱਲੇ ਰੋਡ ਤੇ ਚਲ ਗਏ ਉਹ।
ਚਲ ਗਏ। ਸੋਨੂ ਵੀਰ ਜੀ, ਹੁਣ ਇਹਦਾ
ਇੱਕ ਬੇਟਾ ਉਹਨਾਂ ਬਾਹਰ ਚਲ ਗਿਆ। ਠੀਕ। ਉਹਨਾਂ ਡੰਗਰ ਨੂੰ ਪੰਜ ਸੱਤ ਮੱਝਾਂ ਰੱਖੀਆਂ, ਵੇਚ ਕੇ ਉਹਨਾਂ ਨੇ।
ਹੁਣ ਮੁੱਲ ਦੀ ਕਰੀਏ ਗੱਲ, ਦੱਸੋ।
ਆ ਵੇਖੋ ਸਹੀ।
ਨਹੀਂ, ਵੇਖ ਲਈ ਆ।
ਆ ਵੇਖੋ, ਮਾਰੋ ਕੈਮਰਾ।
ਲਓ ਸਰਦਾਰ ਜੀ, ਕੈਮਰਾ ਫੇਰ ਦੋਹਰੇ ਮਾਰ ਦਿੰਦੇ, ਕੋਈ ਕਮੀ ਵਾਲੀ ਗੱਲ ਹੀ ਨਹੀਂ ਹੈਗੀ। ਤੇ ਲਓ ਜੀ, ਕੋਈ ਸਾਈਡ ਨਹੀਂ।
ਸੱਜਰ ਨੇ 17-18 ਦੁੱਧ ਭਰਿਆ ਜੇ।
ਹਾਂਜੀ।
ਹੁਣ ਮੌਕੇ ਦਾ 11 ਕਿਲੋ ਆਂਦੇ ਆ ਘਰ ਵਾਲੇ।
ਆਪਾਂ 10 ਹੀ ਦੱਸਣਾ।
ਇਹ ਕੋਈ ਵੰਡ ਵੁੰਡ ਨਹੀਂ ਖਾਣ ਡਈ ਆਈ ਏ।
ਅਜੇ ਤਾਂ ਲੱਥੀ ਆ।
ਇੱਕ ਚੈੱਕ ਹੋ ਗਈ ਆ।
ਹਾਂਜੀ। ਹੁਣ ਫਰਕ ਪੈਣਾ ਦੁੱਧ ਦਾ, 9 ਕਿਲੋ ਹੀ ਕਹੋ ਫਰਕ ਪੈਣਾ।
9 ਤੋਂ ਭਾਈ ਮਾਸਾ ਵਧ ਵੀ ਸਕਦਾ, ਘਟ ਵੀ ਸਕਦਾ ਜੀ।
ਦੱਸੋ ਹੁਣ ਭਾਜੀ।
ਮੁੱਲ?
ਮੁੱਲ?
ਹਾਂ।
ਮੁੱਲ ਦਾ ਕਰਦਾ ਮੈਂ 1.10।
1.10?
ਹਾਂ।
ਨਹੀਂ, ਜਾਇਜ਼ ਕਰੀਏ।
ਕਿੰਨਾ ਕੁ?
ਮੈਂ ਨਹੀਂ ਮਾੜੀ।
ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਭਰਾ ਜੇ।
ਹਾਂ।
ਸੱਜਰ ਦੀ ਸੱਜਰ, ਇਹ ਨਹੀਂ ਕੋਈ ਗਾਂਹ ਇੱਕ ਕਿਦੋਂ ਬੋਲੂਗੀ, ਕਿਦੋਂ ਟੀਕਾ ਭਰਾਵਾਂ।
ਨਾਲੇ ਪੁੰਨ, ਨਾਲੇ ਫਲੀਆਂ।
ਨਾਲੇ, ਹਾਂ, ਦੋਵੇਂ ਕੰਮ।
ਹਾਂਜੀ, ਦੱਸੋ ਫਿਰ ਭਾਜੀ।
ਹਾਂ ਨਾ ਜੀ।
ਹਾਂਜੀ।
ਇੱਕ ਪੰਜ ਦੇ ਦਈਏ।
ਨਹੀਂ ਯਾਰ, ਏਦਾਂ ਨਾ ਕਰ।
ਦੱਸੋ, ਤੁਸੀਂ ਕਰ ਦਿਓ ਮਾਣ।
ਸੋਨੂ, ਹੁਣ ਤੂੰ ਡੰਗਰ ਵੱਡੇ ਡਹਿ ਪਿਆ ਨਾ, ਹੁਣ ਤੇ ਮੁੱਲ ਵੱਡੇ ਡਹਿ ਪਿਆ।
ਪਰ ਇਹ ਗੱਲ ਸੁਣ ਨਾ, ਜੇ ਕੋਈ ਇੱਕ ਗੱਭਣ ਵੀ
ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਪਿਆਰ ਦੀ ਗੱਲ ਆ, ਮੈਂ ਝੂਠ ਵਾਲਾ ਨਹੀਂ ਕੰਮ ਕਰਦਾ। ਚਲੋ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹਾਂ।
ਆਪਾਂ ਮਈਆਂ ਵੱਡੀਆਂ ਪਾਉਣ ਡਏ ਨਾ, ਘੱਟੋ ਘੱਟ 30 ਫੋਨ ਮੈਨੂੰ ਆ ਗਏ, "ਭਾਜੀ, ਥੋੜੇ ਜਿਹੇ ਛੋਟੇ ਰੇਟ ਦੀਆਂ ਵੀ ਸਾਨੂੰ ਲਿਆ ਕੇ ਦਿਓ।"
ਹਾਂ।
ਮੈਂ ਹੁਣ ਵੀਰ ਨੂੰ ਕਹਾਂਗਾ ਛੋਟੇ ਦੀਆਂ ਵੀ ਲਿਆਇਆ ਕਰੇ, ਠੀਕ ਹੈ ਨਾ?
ਇਹ ਭਾਜੀ, ਜਾ ਕੇ ਮੰਨ ਲਓ 6ਵੇਂ 7ਵੇਂ ਮਹੀਨੇ ਮੱਝ ਸੂ ਪੈਣੀ ਆ।
ਕਿਉਂਕਿ ਤੇਰੇ ਨਾਲ ਜੁੜੇ। ਸੂ ਪੈਣੀ।
ਫਾਇਦਾ ਵੇਖੋ ਨਾ ਕਿੰਨਾ ਵਾ।
ਦੱਸੋ ਫਿਰ।
ਗਰਮੀ, ਪੂਰੀ ਗਰਮੀ ਦੀ 6ਵੇਂ 7ਵੇਂ ਮਹੀਨੇ ਜਾ ਕੇ ਮੱਝ ਫਿਰ।
ਬਿਲਕੁਲ ਭਾਜੀ, ਦੱਸੋ।
ਭਾਜੀ, ਹਾਂ ਨਾ ਹੀ।
ਹਾਂ ਨਾ ਹੀ ਕਰੀਏ ਅੱਜ।
ਬਿਲਕੁਲ ਹੀ।
ਹਾਂ, ਇੱਕ ਮੇਰੇ ਕਰਕੇ 1000 ਦਾ ਮਾਣ ਕਰ ਦੇ।
ਪੂਰੇ ਲੱਖ ਦੀ ਭਾਜੀ ਦਵਾਂਗੇ। 2000 ਦਾ ਤੁਹਾਡਾ।
ਲਓ ਵੀਰ ਜੀ, 98,000 ਦੀ ਝੋਟੀ ਜੇ, ਵੱਡੀ ਝੋਟੀ ਜੇ।
ਵੇਖੋ, ਕਾਲੀ ਇੱਕ ਰੰਗ ਕਾਲੀ ਤੇ ਥੱਬੇ ਦਾ ਚੱਡਾ ਲਾਈ ਫਿਰਦੇ ਲਾਗੇ।
ਥੱਬੇ ਦਾ ਚੱਡਾ ਲਾਈ। ਲਓ ਭਾਜੀ, ਕੈਮਰਾ ਤੇ ਜਿੰਨੀ ਵਾਰੀ ਕਹੋਗੇ ਮਾਰ
ਵੇਖ ਲਓ, ਇਹ ਨਹੀਂ ਕੋਈ ਠੰਡੀ ਗਰਮੀ ਆ, ਠੰਡੀ ਧੀਰੀ ਵੇਲੋ ਜਿੱਦਾਂ ਖਲੋਤੀ ਉੱਥੇ।
ਠੀਕ ਹੈ ਭਾਜੀ। ਤੇ ਬਿਲਕੁਲ ਮੇਰੇ ਵੀਰ ਨੇ ਮੁੱਲ ਪਾਤਾ ਜੇ ਜਾਇਜ਼।
ਠੀਕ ਆ। ਏਡੀ ਮਹੀਂ ਕੋ ਲੈ ਤੂੰ ਨਾ 10 ਕਿਲੋ ਵਾਲੀ। ਲੱਖ ਦੀ ਆਊ ਜਾਂ ਲੱਖ ਦੀ ਲਾਉਣੀ ਆ।
ਆਊਗੀ। ਬਾਕੀ ਕੋਈ ਵੀਰ ਸਿੰਗ ਨਾ ਖੁੱਲ੍ਹਾ ਸਮਝੇ, ਸਿੰਗ ਕੱਦ ਬੜਾ ਤੇ ਬੇਲ ਬਹੁਤ ਜ਼ਿਆਦੀ ਆ।
ਸਿੰਗ ਨਿੱਕਾ ਜੀ।
ਹਾਂ, ਬਿਲਕੁਲ, ਬਿਲਕੁਲ।
ਇੱਕ ਆ ਜੀ।
ਤੇ ਸੋਨੂ ਵੀਰ ਜੀ, ਹੁਣ ਇਹਦੀ ਵੀ ਕਰੀਏ ਗੱਲ।
ਇਹ ਵੀ ਭਾਜੀ ਆਪਾਂ ਗਾਰੰਟੀ ਨਹੀਂ ਦੇਣੀ।
ਨਹੀਂ, ਉਹ ਨਹੀਂ ਤੈਨੂੰ ਦੱਸਣ ਦੀ ਲੋੜ।
ਟੀਕਾ ਠੰਡਾ ਮਰਵਾਤਾ ਜੀ।
ਠੰਡਾ ਟੀਕਾ ਡਾਕਟਰ ਸਾਹਿਬ ਨੂੰ ਸਾਰਾ ਕੁਝ ਪੁੱਛ ਲਿਆ ਏ।
ਹਾਂ।
ਉਹ ਸਾਰਾ ਕੁਝ ਦੱਸਤਾ ਨਾ ਵੀ ਇਹ ਸ਼ੱਕ 'ਚ ਆ।
ਹੋਊਗਾ 5 ਕਿਲੋ।
ਤੇ ਬਾਕੀ ਇੱਕ ਗੱਲ ਵੀਰ ਜੀ ਹੁੰਦੀ ਏ, ਜਿਹੜਾ ਸ਼ੱਕ 'ਚ ਪਸ਼ੂ ਡਾਕਟਰ ਸਾਹਿਬ ਦੱਸ ਦਿੰਦਾ, 100% ਉਹ ਮੁੜ ਕੇ ਨਿਕਲਦਾ ਏ।
ਦੁੱਧ ਆਪਣੇ ਕੋਲ 5 ਕਿਲੋ ਹੋਊਗਾ, ਆਪਾਂ 100-200 ਗ੍ਰਾਮ ਘੱਟ ਹੀ ਕਹਿ ਕੇ
ਘੱਟ ਹੀ ਕਹਿ ਕੇ ਦੇਣੀ। ਹਾਂਜੀ, ਦੱਸੋ ਫਿਰ।
ਤੋਰ ਦਈਏ ਇਹਨੂੰ?
ਤੋਰ ਦੋ, ਪਰੇ ਨੂੰ ਤੋਰ ਦੋ।
ਐਂ ਤੋਰ ਦੇ ਮਾਰ।
ਐਂ ਤੋਰ ਲਓ, ਕੋਈ ਨਹੀਂ ਵੀਰ ਜੀ।
ਗੱਲ
ਮੁੰਦਰੀ ਆ ਹਿਸਾਬ ਨਾਲ ਝੋਟੀ, ਨਗੀਨਾ ਮੁੰਦਰੀ ਦਾ ਤੇ।
ਜੇ ਆਪਣੇ ਮਨ ਚ ਹੁੰਦਾ, ਅਸੀਂ ਚੈੱਕ ਹੀ ਨਾ ਕਰਾਉਂਦੇ।
ਇਹ ਤੇ ਗੱਲ ਹੈ।
ਘਰ ਵਾਲੇ ਨੇ 40 ਦਿਨ ਦੇ ਲੱਗ ਜਾ ਕੇ ਹੋ ਗਏ ਆ।
ਬਿਲਕੁਲ, ਬਿਲਕੁਲ। ਪਸ਼ੂ ਸੋਨੂ ਵੀਰ ਕੋਲ ਚੰਗੇ ਹੁੰਦੇ ਆ।
ਵੇਖੋ ਸਿੰਗੀ ਸੁੰਗੀ ਵੇਖੋ।
ਵੇਖੋ ਵੀਰ ਜੀ, ਸਿੰਗੀ ਤੇ ਫੇਸ ਕੁਆਲਿਟੀ ਵੇਖੋ ਇਹਦੀ, ਨਿੱਕੀ ਨਿੱਕੀ ਸਿੰਗੀ ਲੱਗੀ ਆ ਤੇ ਥਣ ਬੜਾ ਝੋਟੀ ਨੂੰ ਪਿਆਰਾ ਲੱਗਾ ਏ, ਮੱਝ ਵਾਲਾ ਹੀ ਥਣ ਦੂਜੀ ਵਾਲਾ ਲੱਗਾ ਇਹਨੂੰ। ਤੇ ਝੋਟੀ ਦਾ ਵੀ ਕੱਦ ਵਜਨ ਚੰਗਾ, ਕੋਈ ਵੀਰ ਛੋਟਾ ਨਾ ਸਮਝੇ। ਤੇ ਸੋਨੂ ਭਾਜੀ, ਇਹਦਾ ਵੀ ਕਰ ਦੋ ਮੁੱਲ ਜਾਇਜ਼ ਜੀ।
ਹੁਣ ਤੇ ਭਾਈ ਚਲੋ ਆਪਾਂ ਨੂੰ ਵੀ ਹੌਸਲਾ ਹੋ ਗਿਆ ਥੋੜਾ ਜਿਹਾ।
ਹਾਂ, ਬਿਲਕੁਲ, ਹਾਂ।
ਘਰ ਵਾਲੇ ਕਹਿੰਦੇ ਕਹੀ ਜਾਂਦੇ ਆ।
ਤੁਸੀਂ ਇਹ ਗੱਲ ਤੇ ਕਹੀ ਸੀ ਮੈਨੂੰ ਵੀ ਮੰਨ ਲਓ ਇੱਕ ਵਾਰੀ ਚੈੱਕ ਕਰਾ ਲਈਏ।
ਚੈੱਕ ਕਰਾ ਲਈਏ।
ਹਾਂ।
ਹੁਣ ਆਪਣਾ ਵੀ ਹੌਸਲਾ ਹੋ ਗਿਆ ਵਾ।
ਹਾਂ।
ਮੰਨ ਲਓ 40 ਦਿਨ ਘਰ ਲੈ ਕੇ 40 ਦਿਨ ਲੱਗ ਜਾ ਕੇ ਹੈਗੀ ਆ।
ਹਾਂ।
ਮੰਨ ਲਓ ਆਪਣਾ ਹੌਸਲਾ, ਹੁਣ ਆਪਾਂ ਦੇ ਦਈਏ 62 ਦੀ।
62 ਦੀ?
ਹਾਂ।
ਸੋਨੂ, ਹਾਂ ਨਾ ਹੀ ਮੈਂ ਕਰ ਦੇਣੀ।
ਹਾਂਜੀ।
60 ਦੀ ਦੇਣੀ ਝੋਟੀ।
ਦੋ ਹੋਰ ਛੱਡ ਦਾਂਗੇ।
58 ਦੀ? ਹਾਂ ਨਾ ਹੀ।
ਹਾਂ ਦੇ ਦਾਂਗੇ। 58,000 ਦੀ ਹਾਂ ਨਾ। ਇੱਕ ਵੀਰ ਦਾ ਮਾਣ ਹੋਰ ਤੇਰਾ, 1000 ਛੋੜ ਹੋਰ।
57 ਦੀ?
ਹਾਂ।
ਚਲੋ, ਲਓ ਜੀ। ਲਓ ਸਰਦਾਰ ਜੀ।
ਵੇਖੋ।
ਵੇਖੋ ਜੀ, ਥਣ ਵੇਖੋ ਝੋਟੀ ਨੂੰ ਲੱਗਾ। ਐ ਪੀੜ੍ਹੀ ਦੇ ਪਾਵਿਆਂ ਵਰਗੇ ਜੇ।
ਸਹੀ। ਥਣ ਵੀ ਬੜਾ ਵਧੀਆ ਲੱਗਾ ਜੀ, ਵੇਖੋ ਸਹੀ।
ਵੇਖੋ ਭਾਜੀ, ਬਹੁਤ ਹੀ ਸਾਫ ਸੁਥਰੀ ਝੋਟੀ ਆ।
ਬਾਕੀ ਸੋਹਣੀ ਨਵੀਂ ਆ, ਨਵੀਂ ਝੋਟੀ ਆ।
ਨਵੀਂ।
ਟੀਕਾ ਵੀ ਠੰਡਾ 200 ਲਵਾਤਾ ਡਾਕਟਰ ਕੋਲ।
ਲਵਾਤਾ, ਲਵਾਤਾ। ਤੇ ਸੋਨੂ ਵੀਰ ਜੀ ਕੁਝ ਕਹਿਣਾ ਚਾਹੁੰਦੇ ਜੀ?
ਬਾ ਮੇਰਾ ਵੀਰ ਇਹ ਆ, ਇਹ ਆਪਣੀ ਆ ਚੈੱਕ ਕਰਾਵੇ।
ਹਾਂਜੀ। ਹਾਂਜੀ।
ਦੋਵਾਂ ਦੀ, ਚੌਂ ਦੀ, 27 ਤਰੀਕ ਜੇ।
ਹਾਂਜੀ।
ਆਪਣੀ 30 ਤਰੀਕ ਤੱਕ ਚੈੱਕ ਕਰਾ ਲੇ।
ਆ ਦੋ ਤੱਕ ਵੀ ਕਰਾ ਲੇ ਕੋਈ।
ਦੋ ਤੱਕ ਵੀ, ਪੰਜ ਤੱਕ ਵੀ ਕਰਾ ਲੇ।
ਠੀਕ ਹੈ ਭਾਜੀ।
ਤੇ ਦੁੱਧ ਵੀਰ ਜੀ 10 ਕਿਲੋ ਆ, 11 ਕਿਲੋ ਆਹਨੇ ਆ।
ਹਾਂਜੀ।
ਪਰ ਆਪਾਂ 9 ਕਿਲੋ, ਹੱਥ ਜੋੜ ਕੇ ਬੇਨਤੀ ਆ।
ਠੀਕ ਹੈ ਭਾਜੀ, ਠੀਕ।
ਓਪਰੇ ਥਾਂ ਜਾ ਕੇ ਪਹਾੜੇ ਦੇ ਮਿਲਦੀ, ਕਿਹੋ ਜਿਹਾ ਟੀਕਾ ਲਵਾ ਦੀ।
ਠੀਕ ਹੈ ਭਾਜੀ, ਠੀਕ ਹੈ। ਬਹੁਤ ਮਿਹਰਬਾਨੀ, ਧੰਨਵਾਦ ਜੀ।